ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਅੱਜ ਦਾ ਜਿਹੜਾ ਆਪਣਾ ਵਿਸ਼ਾ ਹੈ, ਉਹ ਵਿਸ਼ਾ ਹੈ ਕੁੜੀਆਂ ਦੇ ਕੱਪੜਿਆਂ ਬਾਰੇ। ਕਹਿੰਦੇ ਕੁੜੀਆਂ ਆਪਣੇ ਸਰੀਰ ਤੋਂ ਕੱਪੜੇ ਉਤਾਰ ਰਹੀਆਂ ਨੇ ਆਪਣਾ ਨਾਮ ਬਣਾਉਣ ਲਈ, ਆਪਣੀ ਇੱਜ਼ਤ ਦੁਨੀਆ ਵਿੱਚ ਨਿਲਾਮ ਕਰਕੇ ਮਸ਼ਹੂਰ ਜ਼ਰੂਰ ਹੋ ਜਾਣਗੀਆਂ, ਪਰ ਐਦਾਂ ਦੀਆਂ ਕੁੜੀਆਂ ਦੀ ਕੀਮਤ ਗਲੀ ਦੇ ਕੁੱਤਿਆਂ ਜਿੰਨੀ ਵੀ ਨਹੀਂ ਰਹਿੰਦੀ। ਐਦਾਂ ਦੀਆਂ ਕੁੜੀਆਂ ਦੀ ਕਦਰ ਹੈ ਜਿਹੜੀ, ਗਲੀ ਦੇ ਕੁੱਤਿਆਂ ਜਿੰਨੀ ਵੀ ਨਹੀਂ ਰਹਿੰਦੀ। ਔਰਤ ਹੈ ਜਿਹੜੀ, ਉਹ ਪਰਦੇ 'ਚ ਸੋਹਣੀ ਲੱਗਦੀ ਹੈ। ਇਹ ਨਹੀਂ ਹੈਗਾ ਬਈ ਆਪਾਂ ਆਪਣਾ ਸ਼ੌਂਕ ਨਹੀਂ ਪੂਰਾ ਕਰ ਸਕਦੇ, ਸ਼ੌਂਕ ਪੂਰਾ ਕਰ ਸਕਦੇ ਹਾਂ। ਕੋਈ ਨੰਗੇ ਹੋ ਕੇ ਸ਼ੌਂਕ ਪੂਰੇ ਨਹੀਂ ਹੁੰਦੇ ਹੁੰਦੇ। ਦੁਨੀਆ ਤੋਂ ਕੋਈ ਲਹਿਦੀ ਔਰਤ ਨਹੀਂ ਬਣ ਜਾਂਦੀ ਜਿਹਦੇ ਕੱਪੜੇ ਘੱਟ ਪਾਏ ਹੋਏ ਆ, ਠੀਕ ਹੈ। ਇਹ ਆਮ ਗੱਲਾਂ ਹੋ ਗਈਆਂ। ਅਸੀਂ ਬਾਹਰਲੀਆਂ ਕੰਟਰੀਆਂ ਨੂੰ ਫੋਲੋ ਕਰਨ ਲੱਗ ਗਏ, ਉਹ ਸਾਨੂੰ ਫੋਲੋ ਕਰਨ ਲੱਗ ਗਏ। ਹੁਣ ਆਪਾਂ ਕਿੰਨਾ ਦੇਖਦੇ ਹਾਂ ਵੀ ਗੋਰੀਆਂ ਜਿਹੜੀਆਂ ਬਾਹਰਲੀਆਂ, ਉਹ ਪੰਜਾਬੀ ਸੂਟ ਨੂੰ ਕਿੰਨਾ ਪਸੰਦ ਕਰਦੀਆਂ, ਸਿਰ 'ਤੇ ਦੁਪੱਟਾ ਲੈਣਾ ਕਿੰਨਾ ਪਸੰਦ ਕਰਦੀਆਂ ਨੇ, ਪੰਜਾਬੀ ਕਲਚਰ ਨੂੰ ਕਿੰਨਾ ਪਸੰਦ ਕਰਦੇ ਨੇ। ਅਸੀਂ ਸ਼ੋਸ਼ੇਬਾਜ਼ੀ 'ਚ ਬਾਹਲਾ ਫਸ ਗਏ। ਹੁਣ ਆਪਾਂ ਚੰਡੀਗੜ੍ਹ ਜਾ ਕੇ ਦੇਖ ਲਓ, ਚੰਡੀਗੜ੍ਹ ਜਾ ਕੇ ਦੇਖ ਲਓ ਬਈ ਕਿੱਦਾਂ ਦੇ ਕੁੜੀਆਂ ਦੇ ਕੱਪੜੇ ਪਾਏ ਹੋਏ ਆ। ਚੰਗੇ ਭੈਣ ਭਾਈ ਜਿਹੜੇ ਤੁਰੇ ਜਾਂਦੇ ਆ ਨਾ ਖਾਨਦਾਨੀ ਘਰਾਂ ਦੇ, ਉਹਨਾਂ ਦੀਆਂ ਨੀਵੀਆਂ ਪੈ ਜਾਂਦੀਆਂ ਨੇ। ਅਗਲਾ ਆਪ ਦੀਆਂ ਧੀਆਂ ਭੈਣਾਂ ਨੂੰ ਲਈ ਜਾਂਦਾ ਹੁੰਦਾ। ਉੱਧਰੋਂ ਸਾਹਮਣੇ ਤੁਹਾਨੂੰ ਪਤਾ ਵੀ ਇਹੋ ਜਿਹੇ ਅੱਧ ਨੰਗੇ ਜਿਹੇ ਕੱਪੜਿਆਂ 'ਚ ਕੋਈ ਕੁੜੀ ਆਉਂਦੀ ਹੋਵੇ, ਅਗਲੇ ਦੀ ਨੀਵੀਂ ਪੈ ਜਾਂਦੀ ਹੈ। ਇਹ ਕੋਈ ਬਹੁਤ ਵੱਡੀ ਸ਼ਾਬਾਸ਼ੀ ਨਹੀਂ ਹੈਗੀ, ਇਹ ਕੋਈ ਬਹੁਤ ਵੱਡਾ ਅਸੀਂ ਜੰਗ ਨਹੀਂ ਜਿੱਤ ਲੈਣੀ ਹੁੰਦੀ ਅੱਧ ਨੰਗੇ ਹੋ ਕੇ, ਠੀਕ ਹੈ। ਕੱਪੜੇ ਤੁਸੀਂ ਪਾਓ, ਕੁੜੀਆਂ ਪੈਂਟਾਂ ਸ਼ਰਟਾਂ ਵੀ ਪਾਉਂਦੀਆਂ ਨੇ, ਕੁੜੀਆਂ ਹੋਰ ਵੀ। ਅਸੀਂ ਤਾਂ ਦੇਖੋ ਪੇਂਡੂ ਔਰਤਾਂ, ਸਾਨੂੰ ਤਾਂ ਇੰਨੇ ਕੱਪੜਿਆਂ ਬਾਰੇ ਪਤਾ ਨਹੀਂ, ਠੀਕ ਹੈ ਨਾ। ਤੁਸੀਂ ਜਿੱਦਾਂ ਮਰਜ਼ੀ ਦੇ ਕੱਪੜੇ ਪਾਓ, ਕਮ ਸੇ ਕਮ ਔਰਤ ਪਰਦੇ 'ਚ ਤਾਂ ਹੋਵੇ।
ਕੋਈ ਫੈਸ਼ਨ ਤੋਂ ਨਹੀਂ ਰੋਕਦਾ, ਠੀਕ ਹੈ ਜੀ, ਕੋਈ ਕਿਸੇ ਨੂੰ ਰੋਕ ਵੀ ਨਹੀਂ ਸਕਦਾ, ਕੋਈ ਕਿਸੇ ਦੇ ਰੋਕਿਆਂ ਰੁਕਦਾ ਵੀ ਨਹੀਂ। ਪਰ ਕਮ ਸੇ ਕਮ ਔਰਤ ਪਰਦੇ 'ਚ ਤਾਂ ਹੋਵੇ ਨਾ। ਕੱਪੜਾ ਉਹ ਚਾਹੀਦਾ ਹੈ ਜਿਹੜਾ ਤੁਹਾਡਾ ਪੂਰਾ ਤਨ ਢਕੇ, ਠੀਕ ਹੈ ਜੀ। ਆਪਣੇ ਹੁਣ ਬਹੁਤ ਜ਼ਿਆਦਾ ਜਿਹੜੀਆਂ ਪੰਜਾਬੀ ਕੁੜੀਆਂ ਨੇ, ਜਿਹੜੀਆਂ ਪਿੰਡਾਂ 'ਚ ਵੀ ਰਹਿੰਦੀਆਂ ਨੇ ਕੁੜੀਆਂ, ਸ਼ਹਿਰਾਂ 'ਚ ਵੀ ਰਹਿੰਦੀਆਂ ਨੇ, ਪਹਿਰਾਵੇ ਵਧੀਆ ਨੇ। ਪਰ ਇਹ ਪਤਾ ਨਹੀਂ ਭਾਈ ਬਾਹਰਲੀਆਂ ਸਟੇਟਾਂ ਤੋਂ ਆਈਆਂ ਹੁੰਦੀਆਂ ਜਾਂ ਵੈਸੇ ਹੀ ਚੰਡੀਗੜ੍ਹ 'ਚ ਰਹਿਣ ਸਹਿਣ ਇਹਨਾਂ ਦਾ ਇਹੋ ਜਿਹਾ ਹੋ ਜਾਂਦਾ। ਕੀ ਗੱਲ ਹੈ, ਕੀ ਬਾਤ ਹੈ, ਵੀ ਅੱਖੀਂ ਦੇਖ ਕੇ ਐਦਾਂ ਹੁੰਦਾ ਵੀ ਦੱਸ, ਜੇ ਤੁਸੀਂ ਹੁਣ ਇਹ ਇੰਨੇ ਇੰਨੇ ਕੱਪੜੇ ਪਾਈ ਜਾਂਦੀਆਂ, ਤੁਹਾਨੂੰ ਕੁਛ ਜ਼ਿਆਦਾ ਅਗਲਾ ਅੱਖਾਂ ਅੱਡ ਅੱਡ ਦੇਖਦਾ, ਕੁਛ ਤੁਸੀਂ ਜ਼ਿਆਦਾ ਸੋਹਣੀਆਂ ਲੱਗਦੀਆਂ। ਸੋਈ ਗੱਲਾਂ, ਧੀ ਭੈਣ ਤਾਂ ਪਰਦੇ 'ਚ ਸੋਹਣੀ ਲੱਗਦੀ ਹੈ। ਅਸੀਂ ਕਿਹਨੂੰ ਸਰੀਰ ਦਿਖਾਉਣੇ ਨੇ, ਕਿਹਨੂੰ ਦਿਖਾਉਣੇ ਆ? ਅਸੀਂ ਦੁਨੀਆਦਾਰੀ 'ਚ ਵਿਚਰਦੇ ਹਾਂ, ਸਾਡਾ ਆਪਣਾ ਹੀ ਸੰਸਾਰ ਹੈ, ਸਾਡੇ ਆਪਣੇ ਹੀ ਭੈਣ ਭਾਈ ਹੁੰਦੇ ਨੇ ਸਭ। ਸਾਡੀ ਸੋਚ 'ਤੇ ਡਿਪੈਂਡ ਕਰਦਾ ਹੈ। ਹੁਣ ਇੱਕ ਧੀ ਭੈਣ ਹੈ, ਸੂਟ ਪਾਇਆ ਹੋਇਆ, ਸਲਵਾਰ ਸੂਟ ਪਾਇਆ ਹੋਇਆ, ਭਾਵੇਂ ਕੋਈ ਹੋਰ ਸੂਟ ਉਹਨੇ ਪਾਇਆ ਹੋਇਆ, ਕੋਈ ਫੈਸ਼ਨੇਬਲ ਕੱਪੜਾ ਪਾਇਆ ਹੋਇਆ, ਕਮ ਸੇ ਕਮ ਤਨ ਤਾਂ ਢਕਿਆ ਹੋਇਆ। ਜਿਹੜਾ ਪੰਜਾਬੀ ਸੂਟ ਹੈ, ਇਹਦੀ ਤਾਂ ਕੋਈ ਰੀਸ ਨਹੀਂ ਕਰ ਸਕਦਾ, ਨਹੀਂ ਰੀਸ ਕਰ ਸਕਦਾ। ਤੁਸੀਂ ਇੱਕ ਪਾਸੇ ਪੈਂਟ ਸ਼ਰਟ ਵਾਲੀ ਕੁੜੀ ਖੜ੍ਹਾ ਦਿਓ ਜਾਂ ਕੋਈ ਹੋਰ ਫੈਸ਼ਨੇਬਲ ਕੱਪੜਾ ਪਾਇਆ ਹੋਇਆ ਉਹ ਖੜ੍ਹਾ ਦਿਓ, ਇੱਕ ਪਾਸੇ ਸਾਦਗੀ ਵਾਲੀ ਕੁੜੀ ਖੜ੍ਹਾ ਦਿਓ, ਫਿਰ ਪਤਾ ਲੱਗਦਾ ਹੈ ਵੀ ਜ਼ਿਆਦਾ ਕੌਣ ਫੱਬਦਾ ਹੈ ਔਰ ਸਾਦਗੀ ਕਿਹਦੇ 'ਚੋਂ ਛਲਕਦੀ ਹੈ। ਫਿਰ ਵੀ ਮੈਂ ਕਹਿੰਦੀ ਹਾਂ ਵੀ ਸਾਡੀਆਂ ਧੀਆਂ ਭੈਣਾਂ ਦਾ ਬਹੁਤ ਜ਼ਿਆਦਾ ਜ਼ਮੀਨ ਅਸਮਾਨ ਦਾ ਫਰਕ ਹੈ। ਬਹੁਤ ਵਧੀਆ ਪਹਿਰਾਵਿਆਂ 'ਚ ਰਹਿੰਦੀਆਂ ਨੇ, ਭਾਵੇਂ ਉਹ ਬਹੂਆਂ ਨੇ, ਭਾਵੇਂ ਉਹ ਕੁੜੀਆਂ ਨੇ, ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ। ਪਰ ਇਹ ਸ਼ਹਿਰ ਹੋ ਗਏ, ਜਿਵੇਂ ਦਿੱਲੀ ਸ਼ਹਿਰ ਹੋ ਗਿਆ, ਬੰਬੇ ਹੋ ਗਿਆ, ਚੰਡੀਗੜ੍ਹ ਹੋ ਗਿਆ, ਹੋਰ ਕਿੰਨੇ ਸ਼ਹਿਰ ਨੇ, ਕੋਈ ਵੀ ਸ਼ਹਿਰ ਲਾ ਲਓ ਬਈ, ਪਤਾ ਨਹੀਂ ਕਿਉਂ ਲੋਕ ਅੱਧ ਨੰਗੇ ਜਿਹੇ ਹੋ ਕੇ ਘੁੰਮਣਾ ਪਸੰਦ ਕਰਦੇ ਆ। ਮੈਂ ਤੁਹਾਨੂੰ ਦੱਸਦੀ ਹਾਂ ਵੀ ਕਦੇ ਜੇ ਮੁੰਡਿਆਂ ਦੇ ਕੈਪਰੀਆਂ ਵੀ ਪਾਈਆਂ ਹੁੰਦੀਆਂ ਨੇ, ਉਹ ਵੀ ਗੋਡਿਆਂ ਤੱਕ ਹੁੰਦੀਆਂ ਨੇ। ਕਦੇ ਤੁਸੀਂ ਮੁੰਡੇ ਇੰਨੇ ਇੰਨੇ ਕੱਪੜਿਆਂ 'ਚ ਘੁੰਮਦੇ ਦੇਖੇ? ਮੁੰਡੇ ਬਨੈਣਾਂ ਪਾ ਕੇ ਬਾਹਰ ਘੁੰਮਦੇ ਦੇਖੇ? ਨਹੀਂ ਘੁੰਮਦੇ ਮੁੰਡੇ। ਆਪਾਂ ਅਖਬਾਰਾਂ 'ਚ ਵੀ ਦੇਖ ਲੈਂਦੇ ਹਾਂ, ਔਰਤ ਦੇ ਕਈ ਵਾਰ ਕਿੱਦਾਂ ਦਾ ਕੱਪੜਾ ਪਾਇਆ ਹੁੰਦਾ, ਭਾਵੇਂ ਫਿਲਮ ਇੰਡਸਟਰੀ ਉਹ ਹੈ, ਉਹਨਾਂ ਦੇ ਕਿੱਦਾਂ ਦੇ ਕੱਪੜੇ ਪਾਏ ਹੁੰਦੇ ਨੇ, ਜਿਹੜੇ ਐਕਟਰ ਹੁੰਦੇ ਆ ਉਹ ਪੂਰੇ ਕੱਪੜਿਆਂ 'ਚ ਹੁੰਦੇ ਆ। ਪਤਾ ਨਹੀਂ ਕਿਉਂ। ਹੁਣ ਜਿਹੜੀਆਂ ਸਾਡੀਆਂ ਮਾਵਾਂ ਤੀਆਂ, ਸਾਡੀਆਂ ਦਾਦੀਆਂ ਤੀਆਂ, ਮੈਂ ਇੱਦਾਂ ਹੀ ਬੈਠੀ ਬੈਠੀ ਨੇ ਗੱਲ ਕਰ ਲਈ ਕੱਪੜੇ ਦੀ, ਇਹਦੀ ਆਪਣੇ ਦੀ, ਬੋਸਕੀ ਦੀ। ਬਹੁਤਿਆਂ ਨੂੰ ਪਤਾ ਵੀ ਨਹੀਂ ਹੋਣਾ ਬਈ ਬੋਸਕੀ ਕੱਪੜਾ ਵੀ ਹੁੰਦਾ ਹੈ। ਮੈਂ ਆਪਣੀ ਬੀਬੀ ਨੂੰ ਇਹ ਪੁੱਛਿਆ, ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਆਪਣੀ ਬੀਬੀ ਨੂੰ ਇਹ ਪੁੱਛਿਆ, ਮੈਂ ਕਿਹਾ, "ਬੀਬੀ, ਵੀ ਤੁਹਾਡੇ ਟਾਈਮਾਂ 'ਚ ਬੋਸਕੀ ਕੱਪੜਾ ਹੁੰਦਾ ਤੀਗਾ, ਹੈ ਨਾ, ਨਾਂ ਹੁੰਦਾ ਤਾ ਕੱਪੜੇ ਦਾ ਬੋਸਕੀ, ਬਈ ਕਿੰਨਾ ਕੁ ਮਹਿੰਗਾ ਤੀ?" ਕਹਿੰਦੀ, "ਧੀਏ, ਕੋਈ ਖਾਸ ਮਹਿੰਗਾ ਨਹੀਂ ਥਾ, ਬਈ ਉਦੋਂ ਰਿਵਾਜ ਬਹੁਤ ਤਾ ਬੀਬੀ ਉਹਨਾਂ ਦੇ ਵਿਆਹ ਨੂੰ।" ਬੀਬੀ ਦਾ ਮੇਰੀ ਦਾ ਵਿਆਹ ਵਾਲਾ ਘੱਗਰਾ ਤੀਗਾ ਬੋਸਕੀ ਦਾ। ਤੇ ਹੁਣ ਬੋਸਕੀ ਕੱਪੜਾ ਆਪਣੇ ਤਾਂ ਇੰਨਾ ਦਿਖਦਾ ਨਹੀਂ ਹੈਗਾ, ਦੁਕਾਨਾਂ 'ਤੇ ਜਾਈਦਾ ਹੀ ਆ ਕੱਪੜਾ ਖਰੀਦਣ, ਕਦੇ ਬੋਸਕੀ ਕੱਪੜੇ ਦੀ ਡਿਮਾਂਡ ਨਹੀਂ ਦੇਖੀ ਹੈਗੀ। ਇਹ ਬੋਸਕੀ ਕੱਪੜਾ ਜ਼ਿਆਦਾਤਰ ਪਾਕਿਸਤਾਨ 'ਚ ਹੈ। ਇਹਦੀ ਜਿਹੜਾ ਕਹਿੰਦੇ ਹੁੰਦੇ ਆ ਇਹਦਾ ਪ੍ਰਾਈਜ਼ ਆ, ਇਹ ਬਹੁਤ ਮਹਿੰਗਾ ਇਹਦਾ ਰੇਟ। ਕੱਪੜਾ ਇੰਨਾ ਪਰਦੇ ਵਾਲਾ ਕੱਪੜਾ ਹੈ, ਮਹਿੰਗਾ ਜ਼ਰੂਰ ਹੈ, ਪਰ ਕੱਪੜਾ ਪਰਦੇ ਵਾਲਾ ਬਹੁਤ ਹੈ। ਤੁਸੀਂ ਦੇਖੋ ਵੀ ਉਹਨਾਂ ਦੀ ਸ਼ਾਨ ਵੱਖਰੀ ਹੁੰਦੀ ਤੀ, ਵੱਖਰੀ ਸ਼ਾਨ ਹੁੰਦੀ ਤੀ ਉਹਨਾਂ ਦੀ। ਆਪਾਂ ਜਿਹੜੀਆਂ ਪੰਜਾਬੀ ਫਿਲਮਾਂ ਵੀ ਦੇਖਦੇ ਆਂ, ਉਹਨਾਂ ਵਿੱਚ ਕਿੰਨਾ ਉਹਨਾਂ ਦਾ ਸਾਦਗੀ ਵਾਲਾ ਪਹਿਰਾਵਾ ਹੁੰਦਾ ਤਾ ਪੰਜਾਬੀ ਐਕਟਰਾਂ ਦਾ, ਐਕਟਰਨੀਆਂ ਦਾ। ਹੁਣ ਤਾਂ ਕਹਿੰਦੇ ਵੀ ਜਿੰਨਾ ਨੰਗੇਜ ਦਿਖਾਓਗੇ, ਉਨਾ ਅਸੀਂ ਵੱਧ ਫੇਮਸ ਹੋਵਾਂਗੇ, ਉਨਾ ਅਸੀਂ ਦੁਨੀਆ ਦੀ ਨਿਗਾਹ 'ਚ ਚਮਕਾਂਗੇ, ਉਨੀ ਸਾਡੀ ਕਮਾਈ ਵੱਧ ਹੋਊਗੀ। ਗੱਲ ਉੱਥੇ ਹੀ ਆ ਜਾਂਦੀ ਹੈ ਵੀ ਕੀਮਤ ਨਹੀਂ ਫਿਰ ਗਲੀ ਦੇ ਕੁੱਤਿਆਂ ਜਿੰਨੀ ਰਹਿੰਦੀ। ਹੁਣ ਕੁੜੀਆਂ, ਮੈਂ ਸਾਰੀਆਂ ਦੀ ਗੱਲ ਨਹੀਂ ਕਰਦੀ ਹੈਗੀ, ਬਹੁਤ ਸੂਝਵਾਨ ਕੁੜੀਆਂ ਜਿਹੜੀਆਂ ਸਾਦੇਪਣ 'ਚ ਰਹਿੰਦੀਆਂ ਨੇ। ਬਈ ਅਗਲਾ ਕਹਿੰਦਾ ਵੀ ਜੇ ਮੀਟਰ ਅੱਧੇ ਮੀਟਰ 'ਚ ਸਾਡੇ ਕੱਪੜੇ ਬਣ ਜਾਣ, ਉਹੀ ਬਹੁਤ ਹੈ। ਬਈ ਜਾਣੀ ਜਿਹੜੀ ਇਹ ਸਰਦਾਰੀ ਜਿਹੀ ਲੁੱਕ ਹੈ, ਇਹਦੀ ਤਾਂ ਰੀਸ ਨਹੀਂ ਹੈਗੀ। ਹੁਣ ਮੁੰਡੇ ਕੁਛ ਪਾਈ ਜਾਣ, ਕੱਪੜਾ ਕਿਹੜਾ ਹੀ ਪਾਈ ਜਾਣ, ਕੋਟ ਪੈਂਟ ਪਾਈ ਜਾਣ, ਕੁਛ ਪਾਈ ਜਾਣ, ਪਰ ਜਿਹੜੀ ਕੁੜਤੇ ਪਜਾਮੇ ਦੀ ਸ਼ਾਨ ਹੈ, ਕੁੜਤੇ ਪਜਾਮੇ ਦੀ ਜਗ੍ਹਾ ਕੋਈ ਵੀ ਨਹੀਂ ਲੈ ਸਕਿਆ। ਕੋਈ ਕੱਪੜਾ ਕੁੜਤੇ ਪਜਾਮੇ ਦੀ ਜਗ੍ਹਾ ਨਹੀਂ ਲੈ ਸਕਦਾ। ਸੋ ਇਹ ਗੱਲਾਂ ਨੇ ਬਈ, ਇਹ ਜਿਹੜੀਆਂ ਚੀਜ਼ਾਂ ਨਾ, ਇਹ ਬਹੁਤ ਡੂੰਘੇ ਦਿਮਾਗ ਨਾਲ ਸੋਚਣੇ ਵਾਲੀਆਂ ਚੀਜ਼ਾਂ। ਬਹੁਤ ਘਰਾਂ 'ਚ ਕੱਪੜਿਆਂ ਨੂੰ ਲੈ ਕੇ ਕਲੇਸ਼ ਪਈ ਜਾਂਦਾ ਹੁੰਦਾ ਹੈ। ਸੱਸਾਂ ਕਹਿ ਦਿੰਦੀਆਂ, "ਭਾਈ ਸਾਡੇ ਨਹੀਂ ਇਹੋ ਜਿਹਾ ਰਿਵਾਜ ਹੈਗਾ, ਵੀ ਸਾਡੇ ਨਹੀਂ ਐਕਣ ਕੱਪੜਾ ਪਾਉਂਦੇ ਹੈਗੇ, ਵੀ ਸਾਡੇ ਤਾਂ ਭਾਈ ਸਾਦੇ ਜਿਹੇ ਰਹਿੰਦੇ ਆ, ਸਿਰਾਂ 'ਤੇ ਦੁਪੱਟੇ ਲੈ ਕੇ ਰਹਿੰਦੇ ਆ।" ਬਹੂਆਂ ਕਹਿ ਦਿੰਦੀਆਂ, "ਨਾ, ਸਾਤੇ ਨਹੀਂ ਚੁੰਨੀਆਂ ਚਾਨੀਆਂ ਲੈ ਹੁੰਦੀਆਂ ਹੈਗੀਆਂ, ਅਸੀਂ ਤਾਂ ਆਪਣਾ ਐਕਣੇ ਪੜ੍ਹਨ ਜਾਂਦੇ ਤੇ ਐਕਣੇ ਸਾਡਾ ਪਹਿਰਾਵਾ ਘਰ ਦਾ, ਅਸੀਂ ਤਾਂ ਐਕਣੇ ਰਹਿਣਾ।" ਬਹੁਤੇ ਘਰਾਂ 'ਚ ਕਲੇਸ਼ ਪੈ ਜਾਂਦੇ ਨੇ ਕੱਪੜਿਆਂ ਨੂੰ ਲੈ ਕੇ।
ਇੱਕ ਚੀਜ਼ ਨਹੀਂ ਹੈਗੀ, ਸਾਰਾ ਕੁਛ ਹੀ ਬਦਲ ਗਿਆ ਇੱਥੇ। ਇੱਕ ਚੀਜ਼ ਨਹੀਂ ਬਦਲੀ, ਸਾਰਾ ਕੁਛ ਹੀ ਬਦਲ ਗਿਆ। ਹੁਣ ਸਾਡੇ ਵਾਲੀ ਪੀੜ੍ਹੀ ਹੈ ਜਿਹੜੀ, ਉਹ ਲਾਸਟ ਪੀੜ੍ਹੀ ਹੈ ਜਿਹੜੀ ਬਜ਼ੁਰਗਾਂ ਦੇ ਪੈਰੀਂ ਹੱਥ ਲਾਉਂਦੀ ਆ। ਲਾਸਟ ਪੀੜ੍ਹੀ ਹੈ ਸਾਡੇ ਵਾਲੀ। ਜਿਹੜੀਆਂ ਹੁਣ ਸਾਤੋਂ ਬਾਅਦ ਆਈਆਂ ਨੇ, ਮੈਂ ਤਾਂ ਕੋਈ ਦੇਖੀ ਨਹੀਂ ਪੈਰੀਂ ਹੱਥ ਲਾਉਂਦੀ, ਮੈਂ ਨਹੀਂ ਕੋਈ ਪੈਰੀਂ ਹੱਥ ਲਾਉਂਦੀ ਦੇਖੀ। ਉਹ ਕਹਿੰਦੀਆਂ ਅਸੀਂ ਪੜ੍ਹੀਆਂ ਲਿਖੀਆਂ, ਅਸੀਂ ਕਿਸੇ ਦੇ ਪੈਰੀਂ ਨਹੀਂ ਗਿਰਦੀਆਂ। ਭਾਈ, ਅਸੀਂ ਕਿਹੜਾ ਕਿਸੇ ਦੇ ਪੈਰੀਂ ਗਿਰਦੇ ਫਿਰਦੇ ਆਂ? ਇੱਕ ਬਜ਼ੁਰਗ ਨੂੰ ਸਤਿਕਾਰ ਹੁੰਦਾ ਹੈ। ਅਸੀਂ ਇੱਕ ਵਾਰ ਗੋਡੀਂ ਹੱਥ ਲਾਉਣ ਨਾਲ ਕਿਤੇ ਅਸੀਂ ਗਿਰ ਥੋੜ੍ਹੀ ਜਾਵਾਂਗੇ ਵੀ ਪੈਰਾਂ 'ਚ ਗਿਰ ਗਏ ਅਸੀਂ। ਉਹ ਚੀਜ਼ ਸਾਨੂੰ ਵੀ ਮਾਣ ਸਤਿਕਾਰ ਦਿੰਦੀ ਹੈ। ਹੁਣ ਇੱਕ ਧੀ ਭੈਣ ਹੈ, ਮੈਂ ਤੁਹਾਨੂੰ ਦੱਸਦੀ ਹਾਂ ਗੱਲ ਕਿੱਥੇ ਆ ਕੇ ਨਿਬੜਦੀ ਹੈ। ਇੱਕ ਧੀ ਭੈਣ ਹੈ, ਉਹਨੇ ਕਿਸੇ ਬਜ਼ੁਰਗ ਮਾਤਾ ਦੇ ਜਾਂ ਕਿਸੇ ਬਜ਼ੁਰਗ ਬਾਪੂ ਜੀ ਦੇ ਪੈਰੀਂ ਹੱਥ ਲਾਤੇ, ਉਹਨਾਂ ਨੇ ਸਿਰ 'ਤੇ ਹੱਥ ਧਰਨਾ ਹੈ, ਉਹਨਾਂ ਨੇ 10 ਅਸੀਸਾਂ ਦੇਣੀਆਂ। ਹੁਣ ਦੂਜੀ ਧੀ ਭੈਣ ਹੈ, ਉਹ ਚਾਰ ਜਨਾਨੀਆਂ 'ਚ ਖੜ੍ਹੀ ਆ, ਉਹਨੇ ਘੁੱਗੀ ਵਾਂਗੂ ਸਿਰ ਮਾਰਤਾ, ਸਤਿ ਸ੍ਰੀ ਅਕਾਲ ਬੁਲਾਤੀ। ਨਾ ਤਾਂ ਸਾਨੂੰ ਕੋਈ ਅਸੀਸ ਮਿਲਣੀ ਹੈ, ਨਾ ਸਾਡੇ ਸਿਰ 'ਤੇ ਹੱਥ ਧਰਨਾ ਕਿਸੇ ਨੇ। ਬਹੁਤ ਡੂੰਘੀਆਂ ਗੱਲਾਂ ਨੇ ਇਹ, ਬਹੁਤ ਡੂੰਘੀਆਂ ਗੱਲਾਂ ਨੇ। ਜੇ ਅਸੀਂ ਕਿਸੇ ਦੇ ਪੈਰੀਂ ਹੱਥ ਲਾ ਦਾਂਗੇ, ਸਾਡਾ ਕੀ ਘਸਦਾ ਹੈ? ਸਿਆਣੇ ਦਾ ਸਤਿਕਾਰ ਹੋ ਜਾਂਦਾ ਹੈ, ਨਾਲ ਨਾਲ ਸਾਡੀ ਵੀ ਇੱਜ਼ਤ ਵੱਧਦੀ ਹੈ, ਨਾਲ ਦੀ ਨਾਲ ਸਾਨੂੰ ਦੁਆਵਾਂ ਮਿਲ ਜਾਂਦੀਆਂ ਨੇ, ਉਹ ਵੀ ਮੁਫਤ ਦੀਆਂ। ਬਈ ਜਿਹੜਾ ਫੈਸ਼ਨ ਹੈ ਨਾ ਅੱਜ ਦਾ, ਅੱਜ ਦਾ ਫੈਸ਼ਨ ਚਾਰ ਅੱਖਰਾਂ ਨੇ ਵਿਗਾੜਤਾ। ਕਹਿੰਦੇ ਜਿਹੜੇ ਸਿਰ 'ਤੇ, ਬਹੁਤੀਆਂ ਕੁੜੀਆਂ ਦੀ ਸੋਚ ਹੈ ਵੀ ਜਿਹੜੀਆਂ ਸਿਰ 'ਤੇ ਚੁੰਨੀਆਂ ਲੈਂਦੀਆਂ ਨੇ, ਬਈ ਉਹ ਤਾਂ ਆਂਟੀਆਂ ਟਾਈਪ ਨੇ, ਬਈ ਆਂਟੀਆਂ ਲੈਂਦੀਆਂ ਹੁੰਦੀਆਂ ਨੇ, ਵੱਡੀਆਂ, ਵੱਡੀ ਉਮਰ ਦੀਆਂ ਜਨਾਨੀਆਂ। ਬਾਈ ਜੀ, ਜਿਹੜੀਆਂ ਕੁੜੀਆਂ ਸੂਝਵਾਨ ਨੇ ਨਾ, ਅਕਲ ਵਾਲੇ ਚੰਗੇ ਘਰਾਂ ਦੀਆਂ ਧੀਆਂ, ਉਹ ਨਵੀਆਂ ਵਿਆਹੀਆਂ ਵੀ ਸਿਰ ਨੰਗਾ ਨਹੀਂ ਕਰਦੀਆਂ। ਕਿੰਨੀਆਂ ਪਿਆਰੀਆਂ ਲੱਗਦੀਆਂ ਜਦ ਚੂੜਾ ਪਾਇਆ ਹੋਇਆ ਹੁੰਦਾ, ਸਿਰ ਢਕਿਆ ਹੋਇਆ ਹੁੰਦਾ, ਕਦੇ ਇੱਧਰੋਂ ਚੁੰਨੀ ਸਵਾਰਦੀਆਂ, ਕਦੇ ਇੱਧਰੋਂ ਚੁੰਨੀ ਸਵਾਰਦੀਆਂ। ਮੈਂ ਕਹਿੰਦੀ ਹਾਂ ਵੀ ਰੂਹ ਖੁਸ਼ ਹੋ ਜਾਂਦੀ ਹੈ ਦੇਖ ਕੇ, ਰੂਹ ਖੁਸ਼ ਹੋ ਜਾਂਦੀ ਹੈ। ਬਹੁਤ ਚੀਜ਼ਾਂ ਦਾ ਫਰਕ ਪੈ ਗਿਆ ਇਹ। ਇੱਕ ਇਕੱਲਾ ਕੱਪੜੇ ਦਾ ਫਰਕ ਨਹੀਂ ਪਿਆ ਹੈਗਾ, ਸੱਤ ਕੁ ਸੱਤ 'ਚ ਫਰਕ ਪੈ ਗਿਆ। ਗੋਡੀਂ ਹੱਥ ਨਹੀਂ ਕੋਈ ਕਿਸੇ ਦੇ ਲਾਉਂਦਾ, ਠੀਕ ਹੈ ਜੀ। ਕੋਈ ਕਹਿੰਦੇ ਆ ਬਈ ਕੋਈ ਗਲਵੱਕੜੀ ਪਾ ਕੇ ਮਿਲਦਾ ਨਹੀਂ। ਇਹ ਮੋਹ ਮੁਹੱਬਤਾਂ 'ਚ ਫਰਕ ਪੈ ਗਿਆ, ਮੋਹ ਮੁਹੱਬਤਾਂ 'ਚ ਫਰਕ ਪੈ ਗਿਆ। ਇੱਥੇ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ। ਅਸੀਂ ਦੇਖੋ ਦੇਖ ਫਿਰ ਆਪਣੇ ਆਪ ਨੂੰ ਵੀ ਬਦਲ ਲੈਂਦੇ ਹਾਂ। ਜਿਹੜੀਆਂ ਪੁਰਾਣੀਆਂ ਬੀਬੀਆਂ ਹੁੰਦੀਆਂ ਤੀਆਂ ਨਾ, ਉਹ ਗਲਵੱਕੜੀ ਪਾ ਕੇ ਹੀ ਮਿਲਦੀਆਂ ਹੁੰਦੀਆਂ ਤੀਆਂ, ਮਿਲਦੀਆਂ, ਅੱਜ ਵੀ ਮਿਲਦੀਆਂ ਉਹ। ਵੀ ਸੋਈ ਗੱਲਾਂ ਨੇ, ਸਾਰਾ ਕੁਛ ਹੀ ਬਦਲ ਗਿਆ।
ਪਤਾ ਹੀ ਨਹੀਂ ਲੱਗਦਾ ਵੀ ਸਾਨੂੰ ਕਿਸੇ ਨੇ ਸੱਤ ਕੁ ਸੱਤ ਕਰਤਾ ਕਿ ਨਹੀਂ ਕਰਤਾ, ਐਂ ਘੁੱਗੀ ਵਾਂਗੂ ਸਿਰ ਮਾਰ ਦੇਣਾ, ਪਤਾ ਹੀ ਨਹੀਂ ਲੱਗਦਾ। ਵੀ ਸਹੀ ਗੱਲ ਹੈ, ਇਹ ਸਾਡੇ ਵਾਲੀ ਲਾਸਟ ਪੀੜ੍ਹੀ ਹੈ ਜਿਨ੍ਹਾਂ ਨੇ ਬਜ਼ੁਰਗਾਂ ਦੇ ਪੈਰੀਂ ਹੱਥ ਲਾਏ ਨੇ। ਸਾਤੋਂ ਬਾਅਦ ਵਾਲੀਆਂ ਨੇ ਤਾਂ ਲਾਏ ਨਹੀਂ। ਸਾਹਮਣੇ ਦੇਖੀਦਾ ਵੀ ਹੈ, ਜਿਹੜੀਆਂ ਆਈਆਂ ਸਾਤੋਂ ਬਾਅਦ ਨਹੀਂ ਕਿਸੇ ਨੇ ਲਾਏ। ਜਿਹੜੀ ਸਾਡੇ ਵਾਲੀ ਪੀੜ੍ਹੀ ਹੈ, ਉਹ ਅੱਜ ਵੀ ਅਸੀਂ ਪੈਰੀਂ ਹੱਥ ਲਾਉਂਦੀਆਂ ਸਭ ਦੇ, ਭਾਵੇਂ ਉਹ ਸਾਡੇ ਬਜ਼ੁਰਗ ਨੇ, ਭਾਵੇਂ ਸਾਡੀਆਂ ਉਹ ਮਾਵਾਂ ਨੇ, ਜਿਵੇਂ ਸੱਸਾਂ ਦੀ ਜਗ੍ਹਾ ਲੱਗਦੀਆਂ ਨੇ, ਅਸੀਂ ਸਾਰੀਆਂ ਦੇ ਪੈਰੀਂ ਹੱਥ ਅੱਜ ਵੀ ਲਾਉਂਦੇ ਹਾਂ। ਇਹ ਨਹੀਂ ਹੈਗਾ ਬਾਜੀਆਂ ਬਹੂਆਂ ਮੈਂ ਦੇਖੀਆਂ ਵੀ ਜਦੋਂ ਵਿਆਹ ਕੇ ਲਿਆਂਦੀਆਂ, ਉਹਨਾਂ ਨੇ 5-4 ਮਹੀਨੇ ਪੈਰੀਂ ਹੱਥ ਲਾਉਣੇ ਆ, ਉਦੋਂ ਬਾਅਦ ਹਟ ਜਾਂਦੀਆਂ ਨੇ ਹੌਲੀ ਹੌਲੀ। ਸਾਡੇ ਵਾਲੀ ਪੀੜ੍ਹੀ ਨਹੀਂ ਹਟੀ। ਅਸੀਂ ਅੱਜ ਤਾਈਂ ਨਹੀਂ ਪੈਰੀਂ ਹੱਥ ਲਾਉਣ ਤੋਂ ਹਟੀਆਂ। ਅਸੀਂ ਅੱਜ ਤਾਈਂ ਜਿਹਦੇ ਸਾਡਾ ਫਰਜ਼ ਹੈ ਪੈਰੀਂ ਹੱਥ ਲਾਉਣੇ ਆ, ਅਸੀਂ ਲਾਉਂਦੇ ਹਾਂ। ਕੁੜੀਆਂ ਕਹਿੰਦੀਆਂ ਸਾਡੀ ਸਜਾਵਟ 'ਚ ਫਰਕ ਪੈਂਦਾ ਜੇ ਅਸੀਂ ਕਿਸੇ ਦੇ ਪੈਰੀਂ ਹੱਥ ਲਾਉਂਦੀਆਂ। ਮੈਂ ਬਜ਼ੁਰਗਾਂ ਨੂੰ ਵੀ ਕਹਿੰਦੀ ਹਾਂ, ਜੇ ਤੁਹਾਨੂੰ ਕੋਈ ਸਤਿਕਾਰ ਦਿੰਦਾ, ਤੁਹਾਡੇ ਕੋਈ ਪੈਰੀਂ ਹੱਥ ਲਾਉਂਦਾ, ਕਈ ਵਾਰ ਬੀਬੀਆਂ "ਨਾ ਪੁੱਤ, ਨਾ ਪੁੱਤ" ਕਹਿ ਕੇ ਪਿੱਛੇ ਹਟ ਜਾਂਦੀਆਂ ਨੇ। ਇਹ ਕੰਮ ਨਾ ਕਰਿਆ ਕਰੋ। ਜੇ ਤੁਹਾਨੂੰ ਕੋਈ ਝੁੱਕ ਕੇ ਤੁਹਾਡੇ ਗੋਡਿਆਂ ਨੂੰ ਹੱਥ ਲਾਉਂਦਾ, ਲਵਾ ਲਿਆ ਕਰੋ। ਗਾਹਾਂ ਗਾਹਾਂ ਨਹੀਂ ਕਿਸੇ ਨੇ ਲਾਉਣੇ ਗੋਡੀਂ ਹੱਥ। ਪੋਤ ਨੂੰਹਾਂ ਨਹੀਂ ਲਾਉਂਦੀਆਂ ਅੱਜ ਕੱਲ੍ਹ ਦਾਦੀਆਂ ਦੇ ਪੈਰੀਂ ਹੱਥ। ਸੱਸਾਂ ਲਾਉਣਗੀਆਂ, ਪਰ ਪੋਤ ਨੂੰਹਾਂ ਨਹੀਂ ਲਾਉਣਗੀਆਂ, ਕਿਉਂਕਿ ਉਹਨਾਂ ਦੇ ਚਾਰ ਚਾਰ ਅੱਖਰ ਪੜ੍ਹੇ ਹੋਏ ਆ ਨਾ ਵਿਚਾਰੀਆਂ ਦੇ। ਪੜ੍ਹਾਈ 'ਚ ਕਿਹੜੀ ਕਿਤਾਬ 'ਚ ਲਿਖਿਆ ਹੋਇਆ ਵੀ ਬਜ਼ੁਰਗਾਂ ਦਾ ਸਤਿਕਾਰ ਨਹੀਂ ਕਰਨਾ? ਦੁਨੀਆ ਪੜ੍ਹੀ ਤੋਂ ਪੜ੍ਹੀ ਫਿਰਦੀ ਆ, ਅਸੀਂ ਤਾਂ ਘੱਟ ਪੜ੍ਹੇ ਹੋਏ ਆ। ਤੁਸੀਂ ਦੱਸੋ ਤਾਂ ਸਹੀ ਵੀ ਕਿਹੜੀ ਕਿਤਾਬ 'ਚ ਲਿਖਿਆ ਹੋਇਆ ਵੀ ਬਜ਼ੁਰਗਾਂ ਦਾ ਸਤਿਕਾਰ ਨਹੀਂ ਕਰਨਾ, ਤੁਸੀਂ ਬਜ਼ੁਰਗਾਂ ਦੇ ਪੈਰੀਂ ਹੱਥ ਨਹੀਂ ਲਾਉਣੇ। ਇਹ ਅਸੀਂ ਦੇਖੋ ਦੇਖ ਫੈਸ਼ਨ ਬਣਾ ਲਿਆ, ਦੇਖੋ ਦੇਖ ਅਸੀਂ ਰੀਸ ਕਰਦੀਆਂ, ਆਪਣੀ ਜਾਨ 'ਚ ਅਸੀਂ ਬ੍ਰਾਂਡਡ ਬਣਦੀਆਂ ਫਿਰਦੀਆਂ। ਕੋਈ ਬ੍ਰਾਂਡ ਬਰੂੰਡ ਨਹੀਂ ਹੈਗਾ ਇਹ, ਕੋਈ ਕੁਛ ਨਹੀਂ ਹੈਗਾ। ਮੈਂ ਇਹ ਕਹਿੰਦੀ ਹਾਂ ਵੀ ਬਹੁਤ ਕੁਛ ਅਸੀਂ ਗਵਾ ਰਹੇ ਹਾਂ, ਬਹੁਤ ਕੁਛ ਖੁੱਸ ਗਿਆ ਸਾਡੇ ਕੋਲੋਂ ਇਹ। ਹੁਣ ਛੋਟੇ ਛੋਟੇ ਬੱਚੇ ਨੇ, ਇਹਨਾਂ ਨੂੰ ਤੁਸੀਂ ਕੁਛ ਸਿਖਾ ਲਓ। ਜੇ ਅਸੀਂ ਛੋਟੇ ਹੁੰਦੇ ਜਵਾਕ ਨੂੰ, ਸਾਡਾ ਮੁੰਡਾ ਹੈ ਜੇ ਘਰ 'ਚ, ਅਸੀਂ ਉਹਨੂੰ ਕਹਾਂਗੇ ਵੀ ਪੁੱਤ, ਤੇਰੀ ਭੂਆ ਜੀ ਆ ਗਈ, ਤੇਰੇ ਫੁੱਫੜ ਜੀ ਆ ਗਏ, ਤੇਰੀ ਮਾਮੀ ਆ ਗਈ, ਤੇਰੇ ਮਾਮਾ ਜੀ ਆ ਗਏ, ਗੋਡੀਂ ਹੱਥ ਲਾ। ਨਿਆਣਾ ਬੇਸੋਝ ਹੁੰਦਾ ਹੈ, ਨੱਠਿਆ ਨੱਠਿਆ ਜਾਂਦਾ ਗੋਡੀਂ ਹੱਥ ਲਾਉਣ ਨੂੰ, ਹੌਲੀ ਹੌਲੀ ਉਹਨੇ ਆਪੇ ਗਿੱਝ ਜਾਣਾ। ਜੇ ਮਾਵਾਂ ਆਪ ਲਾਉਣਗੀਆਂ ਤਾਂ ਹੀ ਲਵਾਉਣਗੀਆਂ ਭਾਈ ਨਿਆਣਿਆਂ ਤੋਂ।
ਸੋ ਹੀ ਗੱਲਾਂ ਨੇ, ਗੱਲਾਂ ਬੜੀਆਂ ਇਹ ਪਿਆਰੀਆਂ ਤੀਆਂ, ਬਹੁਤ ਵਧੀਆ ਸਮੇਂ ਤੀਗੇ। ਇਹ ਸਾਰਾ ਕੁਝ ਸਾਡੇ ਹੱਥੋਂ ਡੋਰ ਛੁੱਟ ਗਈ। ਹੁਣ ਤਾਂ ਨਹੀਂ ਉਮੀਦ ਹੈਗੀ ਵੀ ਇਹ ਡੋਰ ਮੁੜ ਕੇ ਸਾਡੇ ਹੱਥ ਆਜੂ, ਕਿਉਂਕਿ ਅਸੀਂ ਜਿਹੇ ਜਿਹੇ ਸਮੇਂ ਕੱਢ ਲਏ, ਠੀਕ ਹੈ, ਸਾਡੀਆਂ ਨੂੰਹਾਂ ਨੇ ਕਹਿਣਾ ਵੀ ਨਹੀਂ, ਤੁਹਾਡਾ ਸਮਾਂ ਲੰਘ ਗਿਆ, ਹੁਣ ਤੁਸੀਂ ਸਾਡੇ ਜਵਾਕਾਂ ਨੂੰ ਮੱਤ ਨਾ ਦਿਓ, ਇਹ ਸਾਡੇ ਹਿਸਾਬ ਨਾਲ ਚੱਲਣਗੇ। ਭਾਈ ਚਲਾਉਣਗੀਆਂ ਅਗਲੀਆਂ, ਕਿੰਨਾ ਕੁ ਜ਼ੋਰ ਚੱਲਦਾ ਤੁਹਾਨੂੰ ਪਤਾ ਹੀ ਹੈ। ਗਾਹਾਂ ਗਾਹਾਂ ਬੰਦੇ ਦੀ ਏਜ ਦੇ ਹਿਸਾਬ ਨਾਲ, ਦਰਜਿਆਂ ਦੇ ਹਿਸਾਬ ਨਾਲ ਜ਼ੋਰ ਘਟਣ ਲੱਗ ਜਾਂਦਾ ਹੈ। ਜ਼ੋਰ ਵੱਧਦਾ ਨਹੀਂ ਹੈਗਾ, ਜ਼ੋਰ ਘਟਣ ਲੱਗ ਜਾਂਦਾ। ਸਾਡਾ ਆਪਣੀ ਔਲਾਦ ਤੱਕ ਹੀ ਜ਼ੋਰ ਰਹਿ ਜਾਂਦਾ। ਅਸੀਂ ਢਿੱਡ ਦੀ ਜੰਮੀ ਧੀ ਨੂੰ ਕਹਿ ਸਕਦੇ ਹਾਂ, ਢਿੱਡ ਦੇ ਜੰਮੇ ਪੁੱਤ ਨੂੰ ਕਹਿ ਸਕਦੇ ਹਾਂ। ਜਦੋਂ ਸਾਡਾ ਪੁੱਤ ਵਿਆਹਿਆ ਗਿਆ, ਫਿਰ ਉਹ ਵੀ ਵਿਚਾਰਾ ਵੰਡਿਆ ਜਾਂਦਾ ਹੈ, ਵੰਡੇ ਹੋ ਜਾਂਦਾ ਹੈ, ਅੱਧਾ ਪਿਆਰ ਉਹਦਾ ਜਨਾਨੀ ਕੰਨੀ ਚਲੇ ਜਾਂਦਾ। ਫਿਰ ਉਹਨੇ ਜੋ ਵੀ ਹੈ, ਉਹਨੇ ਤੀਵੀਂ ਦੇ ਕਹੇ 'ਤੇ ਵੀ ਚੱਲਣਾ ਹੈ ਨਾ। ਲਗਾਤਾਰ ਉਹ ਮਾਂ ਦੇ ਕਹੇ 'ਤੇ ਨਹੀਂ ਚੱਲਣ ਲੱਗਿਆ। ਵਿਆਹ ਤੋਂ ਪਹਿਲਾਂ ਮਾਂ ਮਾਂ ਦੇ ਕਹੇ 'ਤੇ ਹੀ ਸਭ ਚੱਲਦੇ ਨੇ। ਵੀ ਸੋਈ ਗੱਲਾਂ ਨੇ, ਸਮੇਂ ਵਧੀਆ ਤੇ ਗੱਲਾਂ ਵੀ ਬੜੀਆਂ ਪਿਆਰੀਆਂ ਤੀਆਂ, ਪਿਆਰ ਸਤਿਕਾਰ ਤਾ। ਮੈਂ ਅੱਜ ਵੀ ਕਹਿੰਦੀ ਹਾਂ, ਮੈਂ ਪੜ੍ਹੀਆਂ ਲਿਖੀਆਂ ਕੁੜੀਆਂ ਨੂੰ ਵੀ ਜਾਂਦੀ ਜਾਂਦੀ ਕਹਿੰਦੀ ਹਾਂ ਵੀ ਪੁੱਤਰ ਜੀ, ਕੁਛ ਨਹੀਂ ਤੁਹਾਡਾ ਘਟਦਾ, ਤੁਹਾਨੂੰ ਮੁਫਤ 'ਚ ਦਵਾਵਾਂ ਮਿਲਦੀਆਂ, ਤੁਹਾਡੇ ਕੋਈ ਸਿਰ 'ਤੇ ਹੱਥ ਧਰਦਾ ਜਾਂ ਤੁਸੀਂ ਚਾਈਂ ਚਾਈਂ ਅਗਲੇ ਨੂੰ ਮਿਲਦੀਆਂ, ਤੁਹਾਡਾ ਗੋਡੀਂ ਹੱਥ ਲਾਉਣ ਨਾਲ ਕੁਛ ਨਹੀਂ ਘਸਦਾ ਹੈਗਾ। ਤੁਹਾਡਾ ਸਤਿਕਾਰ ਸਮਕੋ ਬਜ਼ੁਰਗਾਂ ਦੀ ਨਿਗਾਹ 'ਚ ਵੱਧ ਜਾਂਦਾ ਹੈ। ਉਹ ਵਧਾਉਣਾ ਹੈ ਜਾਂ ਘਟਾਉਣਾ ਹੈ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਠੀਕ ਹੈ ਜੀ। ਵੀ ਸੋਈ ਗੱਲਾਂ ਨੇ। ਸਾਡਾ ਕੱਪੜੇ ਦਾ ਜਿਹੜਾ ਪਹਿਨਣੇ ਵਾਲਾ ਕੰਮ ਹੈ, ਉਹ ਵੀ ਸਹੀ ਓ ਚਾਹੀਦਾ। ਸਾਡੀਆਂ ਇਹ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਜਿਨ੍ਹਾਂ ਦਾ ਅਸੀਂ ਧਿਆਨ ਰੱਖਣਾ ਬਹੁਤ ਸਾਡੇ ਲਈ ਜ਼ਰੂਰੀ ਹੈ, ਇਹ ਵੀ ਸਾਨੂੰ ਰੱਖਣਾ ਚਾਹੀਦਾ। ਬਾਕੀ ਭਾਈ, ਜਿਹਾ ਜਿਹਾ ਸਮਾਂ, ਸਮੇਂ ਨੂੰ ਸਲਾਮ। ਠੀਕ ਹੈ ਜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।